ਲਓ ਜੀ, ਅੱਜ ਆਪਣੇ ਕੋਲੇ ਪਹੁੰਚਿਆ ਜਾਮ ਕਾਟਨ ਦੇ ਸੂਟ ਪਹੁੰਚੇ ਨੇ, ਵਿਦਆਊਟ ਦੁਪੱਟਾ ਮਾਲ ਪਹੁੰਚਿਆ। ਬਹੁਤ ਹੀ ਸੋਹਣੇ ਸੋਹਣੇ ਆਰਟੀਕਲ ਪਹੁੰਚੇ ਨੇ। ਹੋਮਮੇਡ ਕੰਮ ਕੀਤਾ ਹੋਇਆ, ਦੇਖੋ ਹੈਂਡ ਵਰਕ ਹੋਇਆ ਹੋਇਆ ਸਾਰੇ ਤੇ, ਪ੍ਰਿੰਟ ਵੀ ਹੈਗਾ, ਚੈੱਕ ਕਰ ਲਓ ਜੀ। ਗਲੇ ਤੇ ਦੇਖੋ ਜੀ, ਡਿਜ਼ਾਈਨ ਬਹੁਤ ਹੀ ਪਿਆਰੇ ਖੁੱਲੇ ਨੇ, ਚੈੱਕ ਕਰ ਲਓ। ਇਹਦੇ ਵਿੱਚ ਪਲੇਨ ਸਲਵਾਰਾਂ ਆਉਣਗੀਆਂ। ਜਿੰਨੇ ਵੀ ਸੂਟ ਆਪਣੇ ਕੋਲੇ ਪਹੁੰਚੇ ਨੇ, ਵੀਡੀਓ ਨਾਲ ਐਂਡ ਤੱਕ ਬਣੇ ਰਹੋ। ਡਿਜ਼ਾਈਨ ਬਹੁਤ ਹੀ ਪਿਆਰੇ ਪਿਆਰੇ ਆਉਣਗੇ। ਦੇਖੋ ਜੀ, ਆ ਸਾਰਾ ਹੈਂਡ ਵਰਕ ਕੀਤਾ ਹੋਇਆ। ਇਹ ਵਿਦਆਊਟ ਦੁਪੱਟਾ ਮਾਲ ਪਹੁੰਚਿਆ ਜੀ, ਇਹਦੇ ਨਾਲ ਦੁਪੱਟੇ ਨਹੀਂ ਹੈਗੇ। ਡਿਜ਼ਾਈਨ ਪਰ ਬਹੁਤ ਜ਼ਿਆਦਾ ਸੋਹਣੇ ਨੇ, ਚੈੱਕ ਕਰੀ ਚੱਲੋ। ਪਲੇਨ ਸਲਵਾਰਾਂ ਨਾਲ ਪਿਓਰ ਜਾਮ ਕਾਟਨ ਦੇ ਵਿੱਚ। ਦੇਖੋ, ਆ ਸਾਰਾ ਹੈਂਡ ਵਰਕ ਕੀਤਾ ਹੋਇਆ ਜਿੰਨਾ ਵੀ ਆ ਸਾਰਾ, ਚੈੱਕ ਕਰ ਸਕਦੇ ਹੋ। ਇਹ ਆਪਾਂ ਤੁਹਾਨੂੰ ਦੇਵਾਂਗੇ, ਵਰਕ ਵਾਲੇ ਸੂਟ ਨੇ, ਪਲੇਨ ਸਲਵਾਰ ਨਾਲ ਸਿਰਫ ਤੇ ਸਿਰਫ ਸਾਢੇ ਤਿੰਨ ਸੌ ਰੁਪਏ ਦੇ ਵਿੱਚ ਸੂਟ ਮਿਲੂਗਾ। ਆ ਦੇਖੋ ਜੀ, ਇਹਦੇ ਨਾਲ ਪ੍ਰਿੰਟ ਸਲਵਾਰ ਆ, ਕਿਆ ਬਾਤ ਹੈ ਜੀ। ਦੇਖੋ, ਚੈੱਕ ਕਰ ਸਕਦੇ ਹੋ, ਗਲੇ ਤੇ ਵਰਕ ਹੋਇਆ, ਕਿਆ ਬਾਤ ਹੈ ਜੀ। ਡਿਜ਼ਾਈਨ ਬਹੁਤ ਹੀ ਸ਼ਾਨਦਾਰ ਪਹੁੰਚ ਗਏ ਨੇ ਭਾਈ, ਚੈੱਕ ਕਰੀ ਚੱਲੋ। ਕਿਆ ਬਾਤ ਹੈ ਜੀ। ਖੁੱਲ ਰਿਹਾ ਨੇਵੀ ਕਲਰ ਦੇ ਵਿੱਚ ਡਿਜ਼ਾਈਨ, ਗੋਟਾ ਪੱਤੀ ਮਿਰਰ ਵਰਕ, ਕਿਆ ਬਾਤ ਹੈ ਜੀ। ਦੇਖੋ, ਡਿਜ਼ਾਈਨ ਚੈੱਕ ਕਰ ਲਓ, ਬਹੁਤ ਸਟੈਂਡਰਡ ਦਾ ਆਰਟੀਕਲ ਖੁੱਲ ਚੁੱਕਿਆ ਭਾਈ। ਦੇਖੋ ਜੀ, ਇਹਦੇ ਨਾਲ ਵੀ ਪਲੇਨ ਸਲਵਾਰ ਆਊਗੀ। ਦੇਖੋ ਜੀ, ਕਿਆ ਬਾਤ ਹੈ ਜੀ। ਇਹ ਆਪਾਂ ਸਾਰਾ ਤੁਹਾਨੂੰ ਦੇਵਾਂਗੇ ਪੂਰੇ ਮਿੱਠੇ ਮਿੱਠੇ ਰੇਟਾਂ ਦੇ ਵਿੱਚ। ਮਾਲ ਪਹੁੰਚ ਚੁੱਕਿਆ ਭਾਈ, ਸਿਰਫ ਤੇ ਸਿਰਫ ਸਾਢੇ ਤਿੰਨ ਸੌ ਰੁਪਏ ਦੇ ਵਿੱਚ ਪਿਓਰ ਕਾਟਨ ਦੇ ਵਿੱਚ ਮਾਲ ਆ ਗਿਆ। ਡਿਜ਼ਾਈਨ ਸਿਰਾ ਤੋਂ ਸਿਰਾ ਆ ਗਏ ਨਾ। ਵੀਡੀਓ ਨਾਲ ਐਂਡ ਤੱਕ ਜੁੜੇ ਰਹੋ, ਤੁਹਾਨੂੰ ਸਾਰੇ ਡਿਜ਼ਾਈਨ ਦਿਖਾਵਾਂਗੇ ਭਾਈ ਘੈਂਟ ਘੈਂਟ। ਦੇਖੋ ਜੀ, ਕਿਆ ਬਾਤ ਹੈ ਜੀ।
Hand work.
ਦੇਖੋ, ਹੈਂਡ ਵਰਕ ਪੂਰਾ ਘੈਂਟ ਕੰਮ ਹੋਇਆ ਹੋਇਆ ਹੋਮਮੇਡ। ਲਓ ਜੀ, ਚੈੱਕ ਕਰ ਸਕਦੇ ਹੋ ਸਾਰਾ। ਇਹਦੇ ਨਾਲ ਵੀ ਪਲੇਨ ਸਲਵਾਰ ਆਊਗੀ। ਜਿੰਨੇ ਵੀ ਸੂਟ ਤੁਹਾਨੂੰ ਦਿਖਾਵਾਂਗੇ, ਤੁਹਾਨੂੰ ਦੱਸਿਆ ਕਿਸੇ ਨਾਲ ਪ੍ਰਿੰਟ ਹੈ, ਕਿਸੇ ਨਾਲ ਪਲੇਨ ਹੈ। ਦੇਖੋ ਜੀ, ਕਿਆ ਬਾਤ ਹੈ ਜੀ। ਗਲੇ ਤੇ ਸਾਰਾ ਹੈਂਡ ਵਰਕ ਕੀਤਾ ਹੋਇਆ, ਪ੍ਰਿੰਟ ਕੀਤਾ ਹੋਇਆ। ਆਹ ਲਓ, ਘੇਰਾ ਚੈੱਕ ਕਰੋ ਜੀ, ਕਿਆ ਬਾਤ ਹੈ। Mirror work with hand work, ਬਹੁਤ ਹੀ ਸੋਹਣੇ ਸੋਹਣੇ ਆਰਟੀਕਲ ਖੁੱਲ ਰਹੇ ਨੇ। ਦੇਖੋ ਜੀ, ਇੱਕ ਡਿਜ਼ਾਈਨ ਹੋਰ ਖੁੱਲ ਰਿਹਾ, ਬਹੁਤ ਪਿਆਰਾ ਡਿਜ਼ਾਈਨ ਹੈ। ਆ ਲਓ ਜੀ, ਕਿਆ ਬਾਤ ਹੈ ਜੀ। ਮਿਰਰ ਵਰਕ ਦੇ ਵਿੱਚ ਡਿਜ਼ਾਈਨ ਖੁੱਲ ਗਏ ਨਵੇਂ ਨਵੇਂ ਸੋਹਣੇ ਸੋਹਣੇ ਸੂਟ ਭਾਈ, ਪੂਰੇ ਮਿੱਠੇ ਰੇਟਾਂ ਦੇ ਵਿੱਚ। ਚੈੱਕ ਕਰੀ ਚੱਲੋ, ਡਿਜ਼ਾਈਨ ਆ ਗਏ ਸਿਰਾ ਤੋਂ ਸਿਰਾ। ਲਓ ਜੀ, ਕਿਆ ਬਾਤ ਹੈ ਜੀ। ਦੇਖੋ, frock type frock type design ਆ। ਦੇਖੋ, ਫਰਾਕ ਬਣੀ ਹੋਈ ਇੱਕ ਤਰ੍ਹਾਂ ਦੀ, ਬਹੁਤ ਹੀ ਪਿਆਰਾ ਆਰਟੀਕਲ ਹੈ ਜੀ। ਲਓ ਜੀ, ਵਰਕ ਚੈੱਕ ਕਰ ਸਕਦੇ ਹੋ। ਦੇਖੋ, ਇਹ ਸਾਰਾ ਆਰੀ ਵਰਕ ਆਊਗਾ, ਆਰੀ ਵਰਕ ਤੇ ਮਿਰਰ ਵਰਕ। ਦੇਖੋ ਜੀ, ਲਓ ਜੀ, ਪਾਕਿਸਤਾਨੀ ਡਿਜ਼ਾਈਨ ਖੁੱਲਿਆ। ਦੇਖੋ, ਚੈੱਕ ਕਰੋ, ਕਿਆ ਬਾਤ ਹੈ ਜੀ, ਕਿਆ ਬਾਤਾਂ ਨੇ, ਕਿਆ ਬਾਤਾਂ ਨੇ। ਦੇਖੋ, ਡਿਜ਼ਾਈਨ ਆ ਗਏ ਸਿਰਾ ਤੋਂ ਸਿਰਾ, ਅੰਬੀਆਂ ਵਾਲਾ ਡਿਜ਼ਾਈਨ ਖੁੱਲ ਚੁੱਕਿਆ ਪਾਕਿਸਤਾਨੀ।
ਲੇਟੈਸਟ ਡਿਜ਼ਾਈਨ ਪਹੁੰਚ ਗਏ ਨੇ ਨਵੇਂ ਤੋਂ ਨਵੇਂ ਜਾਮ ਕਾਟਨ ਦੇ ਵਿੱਚ। ਇੱਕ ਇਹਦੇ ਵਿੱਚ ਆਪਣੇ ਕੋਲੇ ਬਿਨਾਂ ਵਰਕ ਤੋਂ ਆਏ ਨੇ, ਮਤਲਬ ਉਹ ਵੀ ਤੁਹਾਨੂੰ ਦਿਖਾਵਾਂਗੇ। ਆਹ ਦੇਖੋ, ਆਹ ਵਿਦਆਊਟ ਵਰਕ ਹੈ, ਇਹਦੇ ਨਾਲ ਪਲੇਨ ਸਲਵਾਰ ਹੈ, ਇਹਦੇ ਉੱਤੇ ਵਰਕ ਨਹੀਂ ਕੀਤਾ ਹੋਇਆ। ਇਹ ਆਪਾਂ ਤੁਹਾਨੂੰ ਦੇਵਾਂਗੇ ਸਿਰਫ ਤਿੰਨ ਸੌ ਰੁਪਏ ਦੇ ਵਿੱਚ। ਦੁਬਾਰਾ ਫੇਰ ਨੋਟ ਕਰ ਲਓ, ਵਰਕ ਵਾਲਾ ਸੂਟ ਹੈ ਜਿਹੜਾ ਉਹ ਤਾਂ ਮਿਲੂਗਾ ਸਾਢੇ ਤਿੰਨ ਸੌ ਚ ਵਿਦਆਊਟ ਦੁਪੱਟਾ, ਤੇ ਵਿਦਆਊਟ ਵਰਕ ਵਾਲਾ ਵਿਦਆਊਟ ਦੁਪੱਟੇ ਤੋਂ ਮਿਲੂਗਾ ਤਿੰਨ ਸੌ ਰੁਪਏ ਦੇ ਵਿੱਚ। ਦੇਖੋ ਜੀ, ਆਹ ਵਰਕ ਵਾਲਾ ਜਿਵੇਂ ਆਹ ਦੇਖੋ, ਇਹ ਸਾਰੇ ਮਹਿੰਗੇ ਮਹਿੰਗੇ ਸੂਟ ਸੀਗੇ। ਇਹ ਆਪਣੇ ਕੋਲੇ ਵਿਦਆਊਟ ਦੁਪੱਟਾ ਪਹੁੰਚੇ ਨੇ ਪੂਰੇ ਲੈਸ ਰੇਟ ਦੇ ਵਿੱਚ, ਤਿੰਨ ਸੌ ਤੇ ਸਾਢੇ ਤਿੰਨ ਸੌ। ਦੇਖੋ ਜੀ, ਰੇਟ ਵਿੱਚ ਕਨਫਿਊਜ਼ਨ ਨਹੀਂ ਹੋਣੀ ਚਾਹੀਦੀ, ਆਪਾਂ ਇੱਕ ਵਾਰ ਫੇਰ ਦੱਸ ਦਿੰਨੇ ਆ। ਆਹ ਲਓ, ਡਿਜ਼ਾਈਨ ਚੈੱਕ ਕਰੋ। ਦੇਖੋ ਜੀ, ਬਹੁਤ ਪਿਆਰਾ ਆਰਟੀਕਲ ਹੈ। ਲਓ ਜੀ, ਸਾਈਡ ਤੇ ਬਾਜੂ ਆਉਣਗੇ ਦੋਨੋਂ ਸਾਈਡ ਤੇ, ਆਹ ਹੈਂਡ ਵਰਕ ਕੀਤਾ ਹੈ ਘੇਰੇ ਦੇ ਨੀਚੇ, ਉੱਪਰ ਤੱਕ ਵੇਲਾਂ ਜਾਂਦੀਆਂ ਦੋਨੋਂ ਸਾਈਡ। ਕਿਆ ਬਾਤਾਂ ਨੇ, ਡਿਜ਼ਾਈਨ ਖੁੱਲ ਚੁੱਕਿਆ, ਬਹੁਤ ਹੀ ਪਿਆਰਾ, ਕਿਆ ਬਾਤ ਹੈ ਜੀ। ਬਲੈਕ ਕਲਰ ਦੇ ਵਿੱਚ ਲਾਈਨਿੰਗ ਵਾਲਾ ਡਿਜ਼ਾਈਨ ਖੁੱਲਿਆ, ਦੇਖੋ ਥ੍ਰੈਡ ਵਰਕ ਕੀਤਾ ਹੋਇਆ ਇਹਦੇ ਤੇ, ਸਾਰੇ ਸੂਟ ਦੇ ਵਿੱਚ ਸਿੱਪੀ ਲੱਗੀ ਆ, ਪਲੱਸ ਪ੍ਰਿੰਟ ਸਲਵਾਰ ਆਊਗੀ ਇਹਦੀ। ਲਗਭਗ ਸੂਟਾਂ ਨਾਲ ਪ੍ਰਿੰਟ ਸਲਵਾਰਾਂ ਤੇ ਪਲੇਨ ਸਲਵਾਰਾਂ ਹੀ ਹੋਣਗੀਆਂ। ਦੇਖੋ ਕਿਆ ਬਾਤ ਹੈ ਜੀ, ਡਿਜ਼ਾਈਨ ਚੈੱਕ ਕਰੀ ਚਲੋ, ਕਿਆ ਬਾਤ ਹੈ, ਕਿਆ ਬਾਤ ਹੈ। ਲਓ ਜੀ, ਵਾਹ ਜੀ ਵਾਹ, ਡਿਜ਼ਾਈਨ ਖੁੱਲ ਗਿਆ, ਜ਼ੀਰਾ ਲਾਈਨਿੰਗ ਵਾਲਾ ਡਿਜ਼ਾਈਨ ਹੈ। ਇਹਦੇ ਨਾਲ ਮਹਿਰੂਨ ਕਲਰ ਦੀ ਬਾਟਮ ਆਊਗੀ। ਇਹ ਮਸਟਰਡ ਕਲਰ ਦੇ ਵਿੱਚ ਡਿਜ਼ਾਈਨ ਦਿਖਾਵਾਂਗੇ ਤੁਹਾਨੂੰ, ਚੈੱਕ ਕਰ ਲਓ, ਕਿਆ ਬਾਤ ਹੈ ਜੀ। ਦੇਖੋ ਜੀ, ਬੁਟੀਕ ਵਰਕ ਹੈ ਤੇ ਸਿੱਪੀ ਵਰਕ ਹੈ ਸਾਰੇ ਕਮੀਜ਼ ਦੇ ਵਿੱਚ। ਆ ਲਓ, ਚੈੱਕ ਕਰੀ ਚਲੋ, ਡਿਜ਼ਾਈਨ ਸਿਰਾ ਤੋਂ ਸਿਰਾ। ਰੇਟ ਤੁਹਾਨੂੰ ਆਪਾਂ ਇੱਕ ਵਾਰੀ ਹੋਰ ਦੱਸ ਦਿੰਦੇ ਆ। ਵਰਕ ਵਾਲਾ ਸੂਟ ਮਿਲੂਗਾ ਸਾਢੇ ਤਿੰਨ ਸੌ ਰੁਪਏ ਦੇ ਵਿੱਚ, ਮੈਚਿੰਗ ਵਿਦਆਊਟ ਦੁਪੱਟਾ, ਤੇ ਵਿਦਆਊਟ ਵਰਕ ਮਿਲੂਗਾ ਤਿੰਨ ਸੌ ਰੁਪਏ ਦੇ ਵਿੱਚ, ਉਹ ਵੀ ਵਿਦਆਊਟ ਦੁਪੱਟਾ ਹੀ ਆਊਗਾ ਜੀ। ਦੁਪੱਟਾ ਦੋਨਾਂ ਨਾਲ ਹੀ ਨਹੀਂ, ਵਰਕ ਵਾਲੇ ਨਾਲ ਵੀ ਨਹੀਂ ਹੈਗਾ ਤੇ ਵਿਦਆਊਟ ਵਰਕ ਵਾਲੇ ਨਾਲ ਵੀ ਨਹੀਂ ਹੈਗਾ। ਲੈਸ ਰੇਟ ਦੇ ਵਿੱਚ ਮਾਲ ਪਹੁੰਚਿਆ। ਇਹ ਸੂਟ ਐ ਕਹ ਲਓ ਸੱਤ ਸੌ, ਅੱਠ ਸੌ, ਨੌ ਸੌ ਤੱਕ ਦੇ ਸੂਟ ਨੇ ਸਾਰੇ ਪਿਓਰ ਕਾਟਨ ਦੇ ਵਿੱਚ। ਲਓ ਜੀ, ਆਰੀ ਵਰਕ ਦੇ ਵਿੱਚ ਡਿਜ਼ਾਈਨ ਖੁੱਲ ਚੁੱਕਿਆ, ਕਿਆ ਬਾਤਾਂ ਨੇ। ਲਓ ਜੀ, ਸੁਪਰ ਡੁਪਰ ਡਿਜ਼ਾਈਨ ਹਾਜ਼ਰ ਹੋ ਗਏ ਨੇ ਭਾਈ, ਸੋਹਣੇ ਸੋਹਣੇ ਰੰਗ ਚਾਰਟ ਖੁੱਲ ਰਹੇ ਨੇ, ਕਿਆ ਬਾਤ ਹੈ ਜੀ। ਦੇਖੋ ਜੀ ਡਿਜ਼ਾਈਨ। ਲਓ ਜੀ, ਇਹਦੇ ਨਾਲ ਪ੍ਰਿੰਟ ਸਲਵਾਰ ਆਊਗੀ। ਦੇਖੋ ਡਿਜ਼ਾਈਨ, ਟੌਪ ਟੌਪ ਦੇ ਆਰਟੀਕਲ ਖੁੱਲ ਰਹੇ ਨੇ ਭਾਈ। ਮਹਿਰੂਨ ਕਲਰ ਦੇ ਡਿਜ਼ਾਈਨ ਦੇਖੋ, ਕਿਆ ਬਾਤ ਹੈ ਜੀ। ਹੈਂਡ ਵਰਕ ਕੰਮ ਹੋਇਆ, ਚੈੱਕ ਕਰ ਲਓ, ਖਾਟਲੀ ਵਰਕ, ਕਿਆ ਬਾਤ ਹੈ ਜੀ। ਦੇਖੋ ਜੀ ਡਿਜ਼ਾਈਨ ਦੇਖੋ, ਬੜਾ ਸ਼ਾਨਦਾਰ ਖੁੱਲ ਗਿਆ ਭਾਈ। ਇਹਦੇ ਨਾਲ ਵੀ ਪਲੇਨ ਸਲਵਾਰ ਆਊਗੀ। ਲਓ ਜੀ, ਅਗਲਾ ਡਿਜ਼ਾਈਨ ਦਿਖਾਓ ਜੀ।
ਕਿਆ ਬਾਤਾਂ ਨੇ! ਦੇਖੋ ਜੀ, ਇਹ ਪ੍ਰਿੰਟ ਸਲਵਾਰ ਨਾਲ ਮਾਲ ਪਹੁੰਚ ਗਿਆ। ਇਹ ਸਾਰੇ ਡਿਜ਼ਾਈਨ ਆਪਣੇ ਕੋਲੇ ਪਹੁੰਚ ਚੁੱਕੇ ਨੇ। ਆਓ ਛੇਤੀ ਛੇਤੀ, Dasmesh Cloth House HODLA KALAN ਵਿਖੇ ਲੱਗ ਚੁੱਕਿਆ ਮੇਲਾ ਭਾਈ ਵਰਕ ਵਾਲੇ ਤੇ ਪ੍ਰਿੰਟ ਵਾਲੇ ਸੂਟਾਂ ਦਾ, ਵਿਦਆਊਟ ਦੁਪੱਟਿਆਂ ਨਾਲ। ਬਹੁਤ ਹੀ ਲੈਸ ਰੇਟ ਦੇ ਵਿੱਚ ਸੂਟ ਦੇ ਦੇਵਾਂਗੇ ਆਪਾਂ ਤੁਹਾਨੂੰ। ਦੇਖੋ ਜੀ, ਕੰਮ ਦੇਖੋ, ਪੂਰਾ ਫਿਨਿਸ਼ਿੰਗ ਚੈੱਕ ਕਰੋ। ਬਹੁਤ ਹੀ ਸੋਹਣਾ ਸੋਹਣਾ ਵਰਕ ਹੋਇਆ ਹੋਇਆ ਹੈਂਡ ਵਰਕ ਦੇ ਵਿੱਚ। ਕਿਆ ਬਾਤ ਹੈ ਜੀ! ਲਓ ਜੀ, ਹੁਣ ਜਿਹੜੇ ਸੂਟ ਆਉਣਗੇ, ਇਹ ਸਾਰੇ ਵਿਦਆਊਟ ਵਰਕ ਆਉਣਗੇ, ਚੈੱਕ ਕਰੀ ਚੱਲੋ। ਪਲੇਨ ਸਲਵਾਰਾਂ ਦੇ ਨਾਲ ਵਿਦਆਊਟ ਵਰਕ ਸਿਰਫ ਤਿੰਨ ਸੌ ਰੁਪਏ ਦੇ ਵਿੱਚ। ਦੇਖੋ ਜੀ, ਡਿਜ਼ਾਈਨ ਚੈੱਕ ਕਰ ਲਓ, ਘੇਰਾ ਦੇਖੋ, ਬਹੁਤ ਹੀ ਪਿਆਰਾ ਡਿਜ਼ਾਈਨ ਆ। ਇੱਧਰ ਸਾਈਡ ਤੇ ਬਾਜੂ ਆਉਣਗੇ ਇਹ ਸਾਰਿਆਂ ਨਾਲ ਪਲੇਨ ਸਲਵਾਰਾਂ। ਦੇਖੋ ਜੀ, ਵੀਡੀਓ ਦਾ ਸਾਡਾ ਟਾਈਮ ਥੋੜਾ ਰਹਿ ਗਿਆ, ਇਸ ਕਰਕੇ ਡਿਜ਼ਾਈਨ ਸਾਰੇ ਦਿਖਾਏ ਨਹੀਂ ਜਾਣੇ। ਦੇਖੋ ਜੀ, ਦਿਖਾਓ ਜੀ। ਆ ਦੇਖੋ ਜੀ, ਮਹਿਰੂਨ ਕਲਰ, ਵਾਧੂ ਡਿਜ਼ਾਈਨ ਖੁੱਲੇ ਨੇ ਇਹਦੇ ਵਿੱਚ। ਮਾਲ ਆਪਣੇ ਕੋਲੇ ਕੁਆਂਟੀਟੀ ਹਾਜ਼ਰ ਹੋ ਚੁੱਕਿਆ। ਪਹੁੰਚੋ ਛੇਤੀ ਛੇਤੀ ਨਵੇਂ ਨਵੇਂ ਸੋਹਣੇ ਸੋਹਣੇ ਡਿਜ਼ਾਈਨ ਲੈਣ ਲਈ, ਵਰਕ ਵਾਲੇ ਤੇ ਵਿਦਆਊਟ ਵਰਕ ਵਾਲੇ। ਆ ਸਾਰਾ ਮਾਲ ਆਪਣੇ ਕੋਲੇ, ਦੇਖੋ ਜੀ, ਚੈੱਕ ਕਰ ਸਕਦੇ ਹੋ। ਦੇਖੋ, ਵਾਧੂ ਮਾਲ ਪਹੁੰਚਿਆ। ਆ ਲਓ, ਆ ਸਾਰੇ ਵਿਦਆਊਟ ਵਰਕ ਵਾਲੇ ਆ ਤੇ ਵਰਕ ਵਾਲੇ ਤੁਹਾਨੂੰ ਆਪਾਂ ਪਹਿਲਾਂ ਦਿਖਾਈ ਦਿੱਤੇ ਨੇ ਭਾਈ। ਸੋ ਪਹੁੰਚੋ, ਨਵੇਂ ਨਵੇਂ ਡਿਜ਼ਾਈਨਾਂ ਦੇ ਵਿੱਚ ਮਾਲ ਹਾਜ਼ਰ ਹੋ ਗਿਆ ਪੂਰੇ ਲੈਸ ਰੇਟਾਂ ਦੇ ਵਿੱਚ।